ਕਈ ਵਾਰੀ ਜ਼ਿੰਦਗੀ 'ਚ ਨਾ ਜ਼ੁਬਾਨ 'ਚ, ਇਹ ਵੇਖੋ ਨਾ, ਇਹ ਜੀ ਜ਼ੁਬਾਨ ਆ, ਇਹ 'ਚ ਹੱਡੀ ਹੈ ਨਹੀਂ, ਪਰ ਹੱਡੀਆਂ ਤੁੜਾ ਦਿੰਦੀ ਆ। ਜ਼ੁਬਾਨ ਦੀ ਤੇ ਦੰਦਾਂ ਦੀ ਇੱਕ ਦਿਨ ਆਪਸ ਵਿੱਚ ਬਹਿਸ ਹੋ ਗਈ। ਦੰਦ ਕਹਿੰਦੇ ਜ਼ੁਬਾਨ ਨੂੰ, ਵੇਖ ਲਾ, ਅਸੀਂ ਤੇਰਾ ਕਿੰਨਾ ਲਿਹਾਜ਼ ਕਰਦੇ ਆਂ, ਤੂੰ ਇੱਕ ਦਿਨ 'ਚ ਸਾਡੇ 'ਚ ਕਿੰਨੀ ਵਾਰ ਟਕਰਾਉਨੀ ਆ, ਤੈਨੂੰ ਅਸੀਂ ਕੁਝ ਵੀ ਨਹੀਂ ਕਹਿੰਦੇ। ਵੈਸੇ ਅਸੀਂ ਅਖਰੋਟ ਭੰਨ ਦਿੰਨੇ ਆਂ, ਬਦਾਮ ਭੰਨ ਦਿੰਨੇ ਆਂ, ਅਸੀਂ ਛੱਲੀਆਂ ਚੱਬ ਲੈਨੇ ਆਂ, ਗੰਨੇ ਚੂਪ ਲੈਨੇ ਆਂ, ਤੇ ਜੇ ਲੋੜ ਪਵੇ ਕੋਈ ਨਟ ਨਾ ਖੁੱਲ੍ਹਦਾ ਹੋਵੇ ਨਾ, ਦੰਦਾਂ ਨਾਲ ਕਈ ਨਟ ਵੀ ਖੋਲ੍ਹਦੇ, ਭਾਵੇਂ ਦੰਦ ਭੋਰ ਹੀ ਬਹਿਣ ਮੁੜ ਕੇ, ਨਟ ਖੋਲ੍ਹਣ ਦੀ ਵੀ ਕੋਸ਼ਿਸ਼ ਕਰਦੇ ਆ। ਵੇਖ ਲਾ ਕਿੰਨੀ ਤਾਕਤ ਆ। ਜ਼ਬਾਨ ਅੱਗੇ ਆਂਹਦੀ ਵੀ ਤਾਕਤ ਤੁਹਾਡੇ 'ਚ ਨਹੀਂ ਜ਼ਿਆਦੀ, ਤਾਕਤ ਮੇਰੇ 'ਚ ਜ਼ਿਆਦੀ ਆ। ਕਹਿੰਦੇ ਤੇਰੇ 'ਚ ਕਿੱਦਾਂ ਤਾਕਤ ਆ? ਕਹਿੰਦੀ ਫਰਕ ਬੜਾ ਨਾ ਤੁਹਾਡਾ ਤੇ ਮੇਰਾ। ਕਹਿੰਦੇ ਉਹ ਕਿਵੇਂ? ਕਹਿੰਦੇ ਜ਼ਬਾਨ ਆਂਹਦੀ ਮੈਂ ਤੇ ਇੱਕ ਹੀ ਲਫ਼ਜ਼ ਗਲਤ ਬੋਲਣਾ, ਬੋਲ ਕੇ ਮੈਂ ਅੰਦਰ ਜਾ ਵੜਨਾ, ਅਗਲਿਆਂ ਨੇ ਕੱਢ ਕੇ ਤੁਹਾਨੂੰ ਬਾਹਰ ਰੱਖ ਦੇਣਾ।
Download ShareChat.